ਪੰਜਾਬ ਦੇ ਲੋਕ ਆਗੂ, ਮਜ਼ਦੂਰ ਆਗੂ ਮੁਕੇਸ਼ ਗੋਇਲ, ਜਿਨ੍ਹਾਂ ਦੀ ਗ੍ਰਿਫਤਾਰੀ ਹੁੰਦੀ ਹੈ ਦਿੱਲੀ ਦੇ ਵਿੱਚ ਪੰਜਾਬ ਪੁਲਿਸ ਜ਼ਰੀਏ, ਇਸ ਮਾਮਲੇ ਦੇ ਵਿੱਚ ਕੀ ਹੈ ਅਪਡੇਟ? ਕਹਿਣ ਦਾ ਭਾਵ ਕਿ ਮੁਕੇਸ਼ ਗੋਇਲ ਆਪਣੇ ਆਪ ਦੇ ਵਿੱਚ ਇੱਕ ਸੰਘਰਸ਼ ਦਾ ਨਾਂ ਨੇ। ਖਾਸ ਕਰਕੇ ਮਜ਼ਦੂਰਾਂ ਤੇ ਦਲਿਤਾਂ ਲਈ ਉਹ ਵੱਡੇ ਸੰਘਰਸ਼ਾਂ ਦੇ ਵਿੱਚ ਹਮੇਸ਼ਾ ਜੁਟੇ ਰਹਿੰਦੇ ਹੈ। ਖੈਰ, ਉਹਨਾਂ ਦੇ ਮਾਹੌਲ ਉੱਤੇ, ਉਹਨਾਂ ਦੀ ਗ੍ਰਿਫਤਾਰੀ ਉੱਤੇ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਪ੍ਰਤੀਕਰਮ ਵੀ ਹੈ। ਸੰਘਰਸ਼ੀ ਲੋਕਾਂ ਵੱਲੋਂ ਇਸ ਮਾਮਲੇ ਨੂੰ ਬੜਾ ਨੇੜਿਓਂ ਵੇਖਿਆ ਜਾ ਰਿਹਾ ਤੇ ਵੱਡਾ ਪ੍ਰਤੀਕਰਮ ਵੀ ਕੀਤਾ ਜਾ ਰਿਹਾ। ਖੈਰ, ਗੱਲ ਕਰਦੇ ਹਾਂ ਇਸ ਮਾਮਲੇ ਦੇ ਵਿੱਚ ਅਪਡੇਟ ਕੀ ਹੈ। ਅੱਜ ਦੂਜਾ ਦਿਨ ਹੈ। ਖੈਰ, ਇਸ ਮਾਹੌਲ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਮੁਕੇਸ਼ ਮਲੌਦ ਜੀ ਦੇ ਜੀਵਨ ਸਾਥਣ, ਕਹਿ ਸਕਦੇ ਹਾਂ ਕਿ ਜਿਹੜੇ ਖੁਦ ਉਹ ਸੰਘਰਸ਼ੀ ਮਹਿਲਾ ਆਗੂ ਨੇ, ਇਸਤਰੀ ਜਾਗਰਤੀ ਮੰਚ ਪੰਜਾਬ ਦੇ ਉਹ ਜਨਰਲ ਸਕੱਤਰ ਨੇ ਬੀਬੀ ਅਮਨਦੀਪ ਕੌਰ ਦਿਓਲ ਜੀ। ਸੋ ਬੀਬੀ ਅਮਨਦੀਪ ਕੌਰ ਦਿਓਲ ਜੀ, ਚੈਨਲ ਦੇ ਇਸ ਮੰਚ ਉੱਤੇ ਤੁਹਾਡਾ ਸਵਾਗਤ, welcome ਜੀ।
ਧੰਨਵਾਦ ਭਿੰਡਰ ਸਾਹਿਬ, ਬਹੁਤ ਬਹੁਤ ਧੰਨਵਾਦ।
ਬੀਬੀ ਦਿਓਲ ਜੀ, ਇਹ ਮਾਹੌਲ ਇਨ੍ਹੀਂ ਦਿਨੀਂ ਵੱਡੇ ਪੱਧਰ ਉੱਤੇ ਭਖਿਆ ਹੋਇਆ, ਖਾਸ ਕਰਕੇ ਲੋਕ ਸੰਘਰਸ਼ ਦੇ ਪਿੜ ਦੇ ਵਿੱਚ, ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ ਕਿ ਮੁਕੇਸ਼ ਮਲੌਦ ਦੀ ਗ੍ਰਿਫਤਾਰੀ ਹੁੰਦੀ ਹੈ। ਖੈਰ, ਆਪ ਇਹ ਮਾਮਲੇ ਦੇ ਵਿੱਚ ਗ੍ਰਿਫਤਾਰੀ ਦੀ ਵਜ੍ਹਾ ਕੀ ਹੈ? ਸਭ ਤੋਂ ਪਹਿਲਾਂ ਤਾਂ ਇੱਥੋਂ ਆਪਾਂ ਤੁਰਦੇ ਹਾਂ ਕਿ ਇਹ ਮਾਮਲਾ ਅਸਲ ਦੇ ਵਿੱਚ ਹੈ ਕੀ ਹੈ। ਮੋਟੇ ਤੌਰ ਤੇ ਤਾਂ ਇਹ ਸਮਝਿਆ ਜਾਂਦਾ ਹੈ ਕਿ ਲੋਕ ਸੰਘਰਸ਼, ਜਿਹੜੇ ਮੁਕੇਸ਼ ਮਲੌਦ ਨੇ, ਉਹ ਸੰਘਰਸ਼ਾਂ ਦੇ ਵਿੱਚ ਰਹੇ ਤੇ ਪਿਛਲੇ ਪਿੜ ਦੌਰਾਨ ਜਿੱਥੇ-ਜਿੱਥੇ ਵੀ ਉਹਨਾਂ ਵੱਲੋਂ ਸੰਘਰਸ਼ ਕੀਤੇ ਗਏ ਜਾਂ ਜਿਹੜੀਆਂ ਪੁਲਿਸ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ, ਉਹਦੇ ਅੰਜਾਮ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਪਰ ਹੋਰ ਜਿਹੜੀ ਆਪਾਂ ਵਜ੍ਹਾ ਵੇਖੀਏ ਤਾਂ ਉਹ ਕੀ ਆਪਾਂ ਮੰਨ ਸਕਦੇ ਹਾਂ? ਫਿਰ ਅੱਗੇ ਤੁਰਦੇ ਹਾਂ ਜੀ। ਅਮਨਦੀਪ।
ਦੇਖੋ, ਇੱਕ ਤਾਂ ਇਸ 'ਚ ਕੋਈ ਸ਼ੱਕ ਨਹੀਂ ਕਿ ਸੰਘਰਸ਼ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਪਰਚੇ ਸਰਕਾਰਾਂ ਪਾਉਂਦੀਆਂ ਹੈਗੀਆਂ ਨੇ, ਤੇ ਜਦੋਂ ਤੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣੀ ਹੈ 2013 ਦੇ ਵਿੱਚ, ਉਸ ਸਮੇਂ ਤੋਂ ਲੈ ਕੇ ਅਕਾਲੀ, ਕਾਂਗਰਸ ਤੇ ਹੁਣ ਆਮ ਆਦਮੀ ਪਾਰਟੀ ਸਰਕਾਰ, ਤਿੰਨਾਂ ਸਰਕਾਰਾਂ ਦਾ ਜਿਹੜਾ ਰੂਪ ਆ ਉਹ ਦੇਖਿਆ ਆ। ਤੇ ਤਿੰਨਾਂ ਹੀ ਸਰਕਾਰਾਂ ਦੁਆਰਾ ਵੱਖ-ਵੱਖ ਸਮੇਂ ਦੇ ਉੱਤੇ ਜਿਹੜੇ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਖ-ਵੱਖ ਆਗੂਆਂ ਦੇ ਉੱਤੇ ਪਰਚੇ ਪਾਏ ਗਏ ਆ। ਪਰ ਉਸ ਦੇ ਵਿੱਚ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਅੱਜ ਇਸ ਗ੍ਰਿਫਤਾਰੀ ਦਾ ਮੁੱਖ ਕਾਰਨ ਕੀ ਲੱਗਦਾ, ਕਿਉਂਕਿ ਦੇਖੋ, ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਇਸ ਚੀਜ਼ ਦਾ ਹੇਖਣ ਕਰ ਰਹੀ ਆ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਜੋ ਹੈ ਜਿਹੜਾ ਨਰੇਗਾ ਵਾਲਾ ਸਕੀਮ ਨੂੰ ਢਾਹ ਕੇ ਉਹਨਾਂ ਨੇ ਇੱਕ ਨਵੇਂ ਰੂਪ ਦੇ ਵਿੱਚ ਲੈ ਕੇ ਆਂਦਾ ਸੈਂਟਰ ਗਵਰਨਮੈਂਟ ਨੇ, ਉਹਦੇ ਖਿਲਾਫ ਮਤਾ ਪਾ ਰਹੀ ਆ, ਤੇ ਦੂਸਰੇ ਪਾਸੇ ਤੀਜੀ ਸਟੇਟ ਚੋਂ ਜਾ ਕੇ ਇੱਕ ਮਜ਼ਦੂਰ ਆਗੂ ਨੂੰ ਜਿਹੜਾ ਆ ਉਹ ਅਰੈਸਟ ਕਰ ਰਹੀ ਆ। ਪੰਜਾਬ ਦੇ ਅੰਦਰ ਜੋ ਸਥਿਤੀ ਹੈਗੀ ਆ ਅਮਨ ਕਾਨੂੰਨ ਦੀ, ਉਹ ਪੰਜਾਬ ਪੁਲਿਸ ਤੋਂ ਨਹੀਂ ਸੰਭਲਦੀ, ਬਲਕਿ ਉਹ ਤੀਜੀ ਸਟੇਟ ਤੇ ਜਾ ਕੇ ਇੱਕ ਮਜ਼ਦੂਰ ਆਗੂ ਨੂੰ ਅਰੈਸਟ ਕਰ ਰਹੇ ਨੇ ਤੇ ਦੂਜੇ ਪਾਸੇ ਮਜ਼ਦੂਰਾਂ ਨਾਲ ਹੇਜ ਜਿਹੜਾ ਆ ਉਹ ਵਿਧਾਨ ਸਭਾ ਦੇ ਵਿੱਚ ਸ਼ੋਅ ਕਰ ਰਹੇ ਆ। ਅਸਲ ਵਿੱਚ ਜਿਹੜੀ ਚੀਜ਼ ਹੈਗੀ ਆ ਕਿ ਉਹ ਇਹ ਆ ਕਿ ਬੀਜੇਪੀ ਦਾ ਜਿਹੜੀ ਇੱਕ ਫਾਸ਼ੀਵਾਦੀ ਤਰੀਕੇ ਦੇ ਨਾਲ ਉਹ ਦੇਸ਼ ਦੇ ਅੰਦਰ ਜਿਹੜੇ ਨੇ ਵੱਖ-ਵੱਖ ਕਾਨੂੰਨਾਂ 'ਚ ਤਬਦੀਲੀ ਕਰਕੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਹੋਰ ਔਖਾ ਬਣਾ ਰਹੀ ਹੈ ਤੇ ਨਾਲੋਂ ਨਾਲ ਜਿਹੜਾ ਆ ਵੱਡੇ ਵੱਡੇ ਕਾਰਪੋਰੇਟ ਤੇ ਜ਼ਗੀਰਦਾਰਾਂ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਭੁਗਤ ਰਹੀ ਆ, ਸਾਮਰਾਜ ਦੀ ਪੈੜ ਦੇ ਵਿੱਚ ਪੈੜ ਰੱਖ ਕੇ ਤੁਰ ਰਹੀ ਆ। ਤੇ ਉਸ ਦੇ ਵਿੱਚ ਭਗਵੰਤ ਮਾਨ ਸਰਕਾਰ ਕੋਈ ਵੱਖਰਾ ਨਹੀਂ ਕਰ ਰਹੀ। ਜੋ ਚੀਜ਼ ਉਹਦੇ ਹੱਥ 'ਚ ਸੀ, ਲੇਬਰ ਲਾਜ਼ ਦੇ ਵਿੱਚ ਜੋ ਤਬਦੀਲੀ ਕੀਤੀ, ਉਸ ਦੇ ਵਿੱਚ ਭਗਵੰਤ ਮਾਨ ਸਰਕਾਰ ਉਹਦੇ ਤੇ ਮਤਾ ਕਿਉਂ ਨਹੀਂ ਲੈ ਕੇ ਆਈ, ਇਸ ਕਾਨੂੰਨ ਤੇ ਕਿਉਂ ਲੈ ਕੇ ਆਈ ਹੈ ਜਿਸ ਦੇ ਵਿੱਚ ਉਹ ਨਹੀਂ ਪਾ ਸਕਦੀ ਸੀ ਮਤਾ? ਹਾਲਾਂਕਿ ਇਹਦੇ ਵਿੱਚ ਬਹੁਤ ਕੁਝ ਉਹਨਾਂ ਦੇ ਹੱਥ 'ਚ ਨਹੀਂ, ਪਰ ਜਿਹੜੇ ਲੇਬਰ ਕੋਡਸ ਨੇ, ਕਿਸੇ ਬੰਦੇ ਦੀ ਦਿਹਾੜੀ ਦਾ ਸਵਾਲ ਆ, ਉਹ ਤੁਸੀਂ ਕਰ ਸਕਦੇ ਸੀਗੇ। ਕੇਰਲਾ ਨੇ ਕਿਹਾ ਕਿ ਅਸੀਂ ਆਪਣੀ ਸਟੇਟ ਦੇ ਵਿੱਚ ਜਿਹੜਾ ਆ ਅਸੀਂ ਆਪਣਾ ਲੇਬਰ ਕੋਡ ਜਿਹੜਾ ਆ ਉਹ ਲਾਗੂ ਕਰਾਂਗੇ, ਅਸੀਂ ਸੈਂਟਰ ਦੇ ਨੂੰ ਨਹੀਂ ਮੰਨਾਂਗੇ। ਤਾਂ ਇਸ ਲਈ ਜਿਹੜੀ ਆਮ ਆਦਮੀ ਪਾਰਟੀ ਆ ਉਹ ਇੱਕ ਤਰ੍ਹਾਂ ਦੇ ਨਾਲ ਬੀ ਟੀਮ ਹੈ RSS ਦੀ ਤੇ ਉਹ ਉਸੇ ਹੀ ਕੇਂਦਰ ਦੀ ਪੈੜ ਦੇ ਵਿੱਚ ਪੈੜ ਰੱਖ ਰਹੀ ਆ। ਤੇ ਇਸ ਵਕਤ ਜੋ ਮਾਹੌਲ ਬਣ ਰਿਹਾ ਉਹਦੇ ਵਿੱਚ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਨੇ ਉਹ ਇੱਕ ਡਿਸਾਈਸਿਵ ਭੂਮਿਕਾ ਜਿਹੜੀ ਆ ਉਹ ਨਿਭਾਉਣ ਜਾ ਰਹੇ ਹੈਗੇ ਨੇ ਜਾਂ ਨਿਭਾ ਰਹੇ ਨੇ। ਤਾਂ ਉਸ ਕਿਤੇ ਨਾ ਕਿਤੇ ਉਸ ਡਰ ਚੋਂ ਜਾਂ ਆਉਣ ਵਾਲੇ ਮਾਹੌਲ ਦੇ ਵਿੱਚ ਜੋ ਲੋਕਾਂ ਦੇ ਅੰਡਰ ਚੱਲ ਰਿਹਾ ਹੈਗਾ ਆ ਉਹਨੂੰ ਕਿਤੇ ਨਾ ਕਿਤੇ ਠੱਲਣ ਦੇ ਲਈ, ਤੇ ਦੂਸਰਾ ਜਿਹੜੀ ਸਾਡੇ ਦੇਸ਼ ਦੇ ਅੰਦਰ ਜ਼ਮੀਨ ਦੀ ਕਾਣੀ ਵੰਡ ਹੈ, ਉਸ ਕਾਣੀ ਵੰਡ ਦੇ ਖਿਲਾਫ ਜਿਹੜੀ ਲੜਾਈ ਹੈ, ਜਿਸ ਦੇ ਵਿੱਚੋਂ ਪਿਛਲੇ ਸਮੇਂ ਇਹਨਾਂ ਨੇ ਜਿਹੜਾ ਆ ਬੇਚਿਰਾਗ ਪਿੰਡ ਦੇ ਵਿੱਚ ਜਿਹੜੀ ਰਾਜੇ ਜੀਂਦ ਦੀ ਰਿਆਸਤ ਦੀ ਜ਼ਮੀਨ ਸੀ, ਜਿਹੜੀ ਇਹ ਕਿਹਾ ਗਿਆ ਕਿ ਬੇਜ਼ਮੀਨਾਂ 'ਚ ਵੰਡੀ ਜਾਵੇ, ਤੇ ਜਦੋਂ ਉਸ ਵੱਲ ਨੂੰ ਕਦਮ ਚੱਕਿਆ, ਲੈਂਡ ਸੀਲਿੰਗ ਕਾਨੂੰਨ ਨੂੰ ਦੇਸ਼ ਦੇ ਅੰਦਰ ਲਾਗੂ ਕਰਨ ਦੀ ਗੱਲ ਕੀਤੀ, ਤਾਂ ਉਸ ਸਮੇਂ ਤੋਂ ਜਿਹੜਾ ਆ ਇਹ ਪੂਰੀ ਤਰ੍ਹਾਂ ਨਾਲ ਬੌਖਲਾਹਟ ਜਿਹੜੀ ਆ ਉਹ ਸਾਹਮਣੇ ਆਈ ਆ। ਤੇ ਉਸੇ ਬੌਖਲਾਹਟ ਦੇ ਵਿੱਚੋਂ ਹੀ ਲਗਾਤਾਰ ਪੁਲਿਸ ਜੋ ਹੈ ਮੁਕੇਸ਼ ਮਲੌਦ ਤੇ ਹੋਰ ਆਗੂਆਂ ਦੀ ਪੈੜ ਨੱਪ ਰਹੀ ਸੀ ਤੇ ਉਸੇ ਵਿੱਚ ਹੀ ਉਸੇ ਦਿਸ਼ਾ 'ਚ ਹੀ ਅਸੀਂ ਇਹ ਸਮਝਦੇ ਹਾਂ ਕਿ ਪੁਲਿਸ ਨੇ ਜਿਹੜਾ ਆ ਉਹਨਾਂ ਨੂੰ ਇਹ ਅਰੈਸਟ ਕੀਤਾ ਹੈ।
ਤੁਹਾਡੇ ਕਹਿਣ ਦਾ ਭਾਵ ਕਿ ਜਿਹੜਾ ਭੋਏ ਦਾ ਯਾਨੀ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਹੈ ਉਹ ਇੱਕ ਵੱਡੀ ਵਜ੍ਹਾ ਹੈ ਜਿਹੜੀ ਮੁਕੇਸ਼ ਮਲੌਦ ਦੀ ਗ੍ਰਿਫਤਾਰੀ ਹੁੰਦੀ ਹੈ।
ਬਿਲਕੁਲ ਜੀ, ਉਹ ਇੱਕ ਵੱਡੀ ਵਜ੍ਹਾ ਹੈ, ਕਿਉਂਕਿ ਇੱਕ ਭਿੰਡਰ ਸਾਹਿਬ ਇਹ ਹੈ ਕਿ ਜੇ ਅਸੀਂ ਆਪਣੇ ਅੱਜ ਵੀ ਸਮਾਜ ਦੇ ਅੰਦਰ ਇੱਕ ਦੇਖਦੇ ਹਾਂ, ਇੱਕ ਕਾਣੀ ਵੰਡ ਜਿਹੜੀ ਮੋਟੇ ਰੂਪ 'ਚ ਸਾਨੂੰ ਨਜ਼ਰ ਆਉਂਦੀ ਹੈ ਕਿ ਛਿਪਦੇ ਵੱਲ ਜਿਹੜੇ ਘਰ ਨੇ ਉਸ ਆਮ ਤੌਰ ਤੇ ਦਲਿਤ ਲੋਕਾਂ ਦੇ ਆ ਸਾਡੇ, ਤੇ ਉਹ ਸਾਡੇ ਹੀ ਭੈਣ ਭਰਾ ਨੇ, ਸਾਡੇ ਹੀ ਸਮਾਜ ਦੇ ਲੋਕ ਨੇ, ਪਰ ਉਹਨਾਂ ਨੂੰ ਇੱਕ ਲੰਬੇ ਸਮੇਂ ਤੋਂ, ਸਦੀਆਂ ਤੋਂ ਇੱਕ ਖਾਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਦੇ ਲਈ ਛੱਡਿਆ ਹੋਇਆ, ਹਾਸ਼ੀਏ ਤੇ ਧੱਕਿਆ ਹੋਇਆ। ਤੇ ਅੱਜ ਜਦੋਂ ਵੀ ਕੋਈ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਸਮੇਂ-ਸਮੇਂ ਦੇ ਉੱਤੇ ਜਿਹੜਾ ਆ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ। ਅੱਜ ਜੇ ਦੇਖਿਆ ਜਾਵੇ ਤਾਂ ਸਾਡੇ ਦੇਸ਼ ਦੇ ਅੰਦਰ ਜਿਹੜੇ ਆਰਥਿਕ ਸਾਧਨਾਂ ਦੀ ਪੂਰੀ ਤਰ੍ਹਾਂ ਦੇ ਨਾਲ ਕਾਣੀ ਵੰਡ ਹੈ, ਉਹਦੇ ਵਿੱਚੋਂ ਚਾਹੇ ਜ਼ਮੀਨ ਲਗਾਈਏ, ਚਾਹੇ ਫੈਕਟਰੀਆਂ ਲਗਾਈਏ ਜਾਂ ਜੋ ਵੀ ਆਰਥਿਕ ਸਾਧਨ ਹੈਗੇ ਆ ਸਾਡੇ। ਤੇ ਜ਼ਮੀਨ, ਜੇ ਪੰਜਾਬ ਦੀ ਗੱਲ ਕਰੀਏ ਤੇ ਜ਼ਮੀਨ ਮੁੱਖ ਸਾਧਨ ਆ ਸਾਡੀ ਜ਼ਿੰਦਗੀ ਦੀ, ਰੋਜੀ ਰੋਟੀ ਦਾ। ਤੇ ਜਦੋਂ ਸਾਡੇ ਦੇਸ਼ ਦੇ ਅੰਦਰ ਹਰੀ ਕ੍ਰਾਂਤੀ ਦੇ ਰਾਹੀਂ ਮਸ਼ੀਨੀਕਰਨ ਹੋਇਆ, ਉਸ ਸਮੇਂ ਜੋ ਇੱਕ ਵਿਹਲੀ ਹੋਈ ਲੇਬਰ ਸੀ ਉਹਨੂੰ ਕਿਤੇ ਨਹੀਂ ਲਗਾਇਆ ਗਿਆ, ਉਸ ਪਾਏ ਦੀ ਇੰਡਸਟਰੀ ਜਿਹੜੀ ਆ ਸਾਡੇ ਸਟੇਟ 'ਚ ਨਹੀਂ ਸੀ। ਤਾਂ ਉਹ ਵਿਹਲੇ ਹੋਏ ਜਿਹੜੇ ਲੋਕ ਸੀਗੇ ਉਹਨਾਂ ਕੋਲ ਜ਼ਿੰਦਗੀ ਜਿਉਣ ਦਾ ਕੀ ਅਸਰ ਬਚਦਾ ਹੈਗਾ, ਕਿਉਂਕਿ ਵੱਡੀ ਗਿਣਤੀ ਮਜ਼ਦੂਰ ਦਲਿਤ ਪਰਿਵਾਰਾਂ ਚੋਂ ਨੇ। ਤਾਂ ਉਹਦੇ ਵਿੱਚ ਜੋ ਦਲਿਤ ਔਰਤਾਂ ਨੇ ਸਾਡੀਆਂ, ਜਿਹੜੀਆਂ ਤੀਹਰੀ ਤਰ੍ਹਾਂ ਦੀ ਗੁਲਾਮੀ ਨੂੰ ਸਹਿੰਦੀਆਂ ਨੇ, ਜਿਹਦੇ ਵਿੱਚ ਉਹ ਔਰਤ ਹੋਣ ਦਾ ਸਾਡੇ ਸਮਾਜ ਦੇ ਅੰਦਰ ਜੋ ਮਾਪਦੰਡ ਨੇ ਜਾਂ ਉਹਨਾਂ ਦੀ ਜਿਹੜੀ ਪੋਜੀਸ਼ਨ ਆ ਦੂਜੇ ਨੰਬਰ ਦੀ, ਤੇ ਦਲਿਤ ਹੋਣ ਦੇ ਨਾਲ ਉਹ ਪੋਜੀਸ਼ਨ ਹੋਰ ਵੀ ਥੱਲੇ ਚਲੀ ਜਾਂਦੀ ਆ, ਕਿਉਂਕਿ ਦਲਿਤ ਔਰਤਾਂ ਤੋਂ ਥੱਲੇ ਤਾਂ ਸਿਰਫ ਉਹਨਾਂ ਦੇ ਬੱਚੇ ਜਾਂ ਪਸ਼ੂ ਹੀ ਆਉਂਦੇ ਨੇ। ਤਾਂ ਤੇਰੀ ਤਰ੍ਹਾਂ ਦੀ ਜਿਹੜੀ ਗੁਲਾਮੀ ਨੂੰ ਹੰਢਾ ਰਹੀਆਂ ਤੇ ਉਹ ਸਾਰਾ ਦਿਨ ਆਪਣੀ ਕੱਛ ਦੇ ਵਿੱਚ ਦਾਤੀ ਪੱਲੀ ਲੈ ਕੇ ਫਿਰਦੀਆਂ, ਬਗਾਨੀਆਂ ਵੱਟਾਂ ਤੇ ਗਾਲਾਂ ਖਾਂਦੀਆਂ ਤੇ ਇੱਥੋਂ ਤੱਕ ਕਿ ਸਰੀਰਕ ਸ਼ੋਸ਼ਣ ਦਾ ਵੀ ਸਾਹਮਣਾ ਕਰਦੀਆਂ। ਤਾਂ ਜਦੋਂ ਉਹਨਾਂ ਦੀ ਆਵਾਜ਼ ਇਸ ਰੂਪ 'ਚ ਬੁਲੰਦ ਕੀਤੀ ਗਈ ਕਿ ਜੇ ਜ਼ਮੀਨ ਦੀ ਕਾਣੀ ਵੰਡ ਹੋਊਗੀ, ਉਹ ਲੋਕ ਜਿਹੜੇ ਇਸ ਧਰਤੀ ਦੇ ਵਿੱਚ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਆਬਾਦੀ ਨੇ ਦਲਿਤ, ਅੱਜ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਵੱਡੀ ਆਬਾਦੀ ਹੈ, ਤੇ ਜੇ ਉਹ ਜ਼ਮੀਨ ਤੋਂ ਬਾਹਰ ਆ ਤੇ ਜ਼ਮੀਨ ਦੀ ਕਾਣੀ ਵੰਡ ਖਤਮ ਹੋਊਗੀ, ਉਹਨਾਂ ਨੂੰ ਵੀ ਜ਼ਮੀਨ ਦਾ ਕੋਈ ਟੁਕੜਾ ਮਿਲੂਗਾ, ਤਾਂ ਉਹਨਾਂ ਦੀ ਜ਼ਿੰਦਗੀ ਵੀ ਸੌਖੀ ਹੋਏਗੀ। ਜਿਸ ਦੇ ਵਿੱਚੋਂ ਹੀ ਪਹਿਲਾਂ ਪੰਚਾਇਤੀ ਜ਼ਮੀਨ ਚੋਂ ਤੀਜੇ ਹਿੱਸੇ ਦੀ ਲੜਾਈ ਜਿਹੜੀ ਲੜੀ ਗਈ, ਜਿਹਦੇ ਵਿੱਚੋਂ ਦੋ ਪਰਚੇ ਜਿਹੜੇ ਹੈਗੇ ਆ ਮੁਕੇਸ਼ ਦੇ ਉੱਪਰ ਪੁਰਾਣੇ, ਜਿਹਦੇ ਤੋਂ ਇਹਨਾਂ ਨੇ ਕਿਹਾ ਕਿ ਉਹ ਪੀਓ ਹੈ। ਹਾਲਾਂਕਿ ਇਹਨਾਂ ਨੇ ਕਿਹਾ ਇਹ ਸੀ ਕਿ ਅਸੀਂ ਉਸ 'ਚ ਅਰੈਸਟ ਕੀਤਾ ਜਦੋਂ ਦਿੱਲੀਓਂ ਅਰੈਸਟ ਕੀਤਾ, ਪਰ ਇੱਥੇ ਆ ਕੇ ਪਤਾ ਲੱਗਿਆ ਕਿ ਉਹ ਜਿਹੜਾ ਬੇਚਰਾਗ ਜ਼ਮੀਨ ਤੇ ਜਾਣ ਲਈ ਉਸ ਸਮੇਂ ਇਹਨਾਂ ਨੇ ਇੱਕ ਝੂਠਾ ਪਰਚਾ ਕੀਤਾ ਚੋਰੀ ਦਾ, ਤੇ ਉਸ ਪਰਚੇ ਦੇ ਤਹਿਤ ਅਰੈਸਟ ਪਾਈ ਆ। ਜਦੋਂ ਕਿ ਸਾਰੀ ਦੀ ਸਾਰੀ ਲੜਾਈ ਜਿਹੜੀ ਆ, ਕਿਉਂਕਿ ਜਿਨ੍ਹਾਂ ਦੇ ਕਬਜ਼ੇ ਹੇਠ ਉਹ ਹਜ਼ਾਰਾਂ ਏਕੜ ਜ਼ਮੀਨਾਂ ਨੇ, ਜਿਨ੍ਹਾਂ ਕੋਲ ਸਾਡੇ ਦੇਸ਼ ਦਾ ਕਾਨੂੰਨ ਕਹਿੰਦਾ ਕਿ 17.5 ਏਕੜ ਤੋਂ ਵੱਧ ਜ਼ਮੀਨ ਕੋਈ ਰੱਖ ਨਹੀਂ ਸਕਦਾ। ਸਾਡੇ ਦੇਸ਼ ਦੇ ਅੰਦਰ 85% ਕਿਸਾਨੀ ਉਹ ਆ ਜਿਹੜੀ 5 ਕਿੱਲਿਆਂ ਤੋਂ ਘੱਟ ਵਾਲੀ ਆ, ਤਾਂ ਉਹ ਤਾਂ ਨਹੀਂ ਇਹ ਚਾਹੂਗੀ ਕਿ ਮੁਕੇਸ਼ ਵਰਗੇ ਜਿਹੜੇ ਲੋਕ ਨੇ ਉਹਨਾਂ ਨੂੰ ਕੋਈ ਅਰੈਸਟ ਕੀਤਾ ਜਾਵੇ। ਤਾਂ ਜਿਹੜੀ 15% ਕਿਸਾਨੀ, ਜਾਂ ਜਿਹਨੂੰ ਅਸੀਂ ਕਿਸਾਨੀ ਨਹੀਂ ਕਹਿੰਦੇ, ਅਸੀਂ ਉਹਨੂੰ ਕਹਿੰਦੇ ਆ ਕਿ ਉਹ ਜ਼ਗੀਰਦਾਰ ਨੇ ਵੱਡੇ ਵੱਡੇ, ਜਿਨ੍ਹਾਂ ਕੋਲ ਕਈ ਕਈ ਹਜ਼ਾਰ ਏਕੜ ਜ਼ਮੀਨਾਂ ਨੇ, ਉਹ ਨਹੀਂ ਚਾਹਣਗੇ ਕਿ ਇਹ ਜ਼ਮੀਨਾਂ ਜਿਹੜੀਆਂ ਨੇ ਆਮ ਲੋਕਾਂ 'ਚ, ਆਮ ਕਿਸਾਨਾਂ 'ਚ ਵੰਡੀਆਂ ਜਾਣ। ਤਾਂ ਇਸ ਲਈ ਇਹ ਕਿਤੇ ਨਾ ਕਿਤੇ ਉਸ ਲੜਾਈ ਜਿਹੜੀ ਜਿਹਦਾ ਆਗਾਜ਼ ਇੱਕ ਤਰ੍ਹਾਂ ਦੇ ਨਾਲ ਇਹਨਾਂ ਨੇ ਜਾਂ ਜਿਹਦੀ ਸ਼ੁਰੂਆਤ ਕਹਿ ਸਕਦੇ ਹਾਂ ਕਿ 17.5 ਏਕੜ ਦੀ ਡਿਮਾਂਡ ਜਦੋਂ ਇਹਨਾਂ ਨੇ ਕਰਨੀ ਸ਼ੁਰੂ ਕੀਤੀ ਹੈ, ਤਾਂ ਉਸ ਤੋਂ ਬਾਅਦ ਦੀ ਜਿਹੜੀ ਇਹ ਸਾਰੀ ਬੌਖਲਾਹਟ ਆ ਉਹ ਸਾਹਮਣੇ ਆਈ ਹੈ।
ਕਹਿੰਦਾ ਭਾਵ ਕਿ ਜ਼ਮੀਨ ਦੀ ਸੀਲਿੰਗ ਹੋਏ, ਜਿਹੜੀ 17.5 ਏਕੜ ਤੋਂ ਵੱਧ ਜ਼ਮੀਨ ਹੈ ਉਹ ਜਾ ਕੇ ਖੇਤ ਮਜ਼ਦੂਰਾਂ ਦੇ ਹਵਾਲੇ ਕੀਤੀ ਜਾਵੇ, ਅਜਿਹੀ ਤਰ੍ਹਾਂ ਦਾ ਜਿਹੜਾ ਡਿਮਾਂਡ ਇਹਦੇ ਵਿੱਚ ਆਉਂਦੀ ਹੈ ਮੋਟੇ ਤੌਰ ਤੇ ਜੇਕਰ ਆਪਾਂ ਗੱਲ ਕਰ ਲਈਏ।
ਬਿਲਕੁਲ ਜੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇਹ ਹੈਗਾ ਕਿ ਜੋ ਬੇਜ਼ਮੀਨੇ ਆ, ਕਿਸਾਨ, ਦਲਿਤ ਜੋ ਵੀ ਹੈਗੇ ਆ, ਉਹਨਾਂ 'ਚ ਇਹ ਵੰਡੀ ਜਾਣੀ ਚਾਹੀਦੀ।
ਪਰ ਦੂਜੇ ਬੰਨੇ ਤੁਸੀਂ ਅਮਨਦੀਪ ਦਿਓਲ ਜੀ ਗੱਲ ਕੀਤੀ ਹੈ ਮਨਰੇਗਾ ਦੀ ਵੀ, ਪੰਜਾਬ ਸਰਕਾਰ ਵੱਲੋਂ ਸਪੈਸ਼ਲ ਇਜਲਾਸ ਸੱਦਿਆ ਗਿਆ, ਗੱਲ ਮਜ਼ਦੂਰਾਂ ਦੀ ਹੁੰਦੀ ਹੈ, ਮਜ਼ਦੂਰਾਂ ਦੇ ਹੇਜ ਦੀ ਹੁੰਦੀ ਹੈ, ਤੇ ਦੂਜੇ ਬੰਨੇ ਮਜ਼ਦੂਰ ਆਗੂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਪਰ ਚਰਚਾ ਜਿਹੜੀ ਤੁਸੀਂ ਦੱਸਿਆ ਕਿ ਪਹਿਲਾਂ ਇਹੀ ਸੀ ਕਿ ਪੁਰਾਣੇ ਕੇਸ ਸੰਬੰਧੀ ਅਰੈਸਟ ਕੀਤਾ ਗਿਆ, ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਪੀਓ ਕਰਾਰ ਵੀ ਰਹੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਅੰਡਰਗਰਾਉਂਡ ਵਜੋਂ ਵੀ ਇੱਕ ਉਹਨਾਂ ਦਾ ਜੀਵਨ ਰਿਹਾ ਹਨਾ। ਪਰ ਹੁਣ ਤੁਸੀਂ ਦੱਸਿਆ ਕਿ ਇਹ ਫਲਾਣੇ ਕੇਸ ਦੀ ਬਜਾਏ ਫਲਾਣੇ ਦੂਜਾ ਅਗਲਾ ਕੇਸ ਜਿਹੜਾ ਅਰੈਸਟ, ਇਹਨੂੰ ਆਪਾਂ ਕਿਵੇਂ ਖੋਲਾਂਗੇ ਫਿਰ?
ਦੇਖੋ ਭਿੰਡਰ ਸਾਹਿਬ, ਇਸ 'ਚ ਇੱਕ ਬੜਾ ਪੁਰਾਣਾ ਜਿਹਾ ਜਾਂ ਪਹਿਲਾਂ ਤੋਂ ਵੀ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕਿਸੇ ਆਗੂ ਨੂੰ ਅਰੈਸਟ ਕੀਤਾ ਜਾਂਦਾ ਤਾਂ ਉਹ ਕਈ ਵਾਰੀ ਇੱਕ ਕੇਸ ਦੇ ਵਿੱਚ ਅਰੈਸਟ ਕਰਕੇ ਤੇ ਉਹਨੂੰ ਲੰਬਾ ਸਮਾਂ ਜੇਲ੍ਹ 'ਚ ਰੱਖਣ ਦੇ ਮਨਸ਼ੇ ਦੇ ਹੇਠ ਜਿਹੜਾ ਉਹ ਵਾਰੀ ਵਾਰੀ ਜਿਹੜੇ ਆ ਵੱਖ-ਵੱਖ, ਜਦੋਂ ਮੰਨ ਲਓ ਕਿ ਕੋਈ ਇੱਕ ਕਾਨੂੰਨ ਇੱਕ ਚੋਂ ਬੇਲ ਕਰਾਉਂਦਾ ਤਾਂ ਉਹ ਫਿਰ ਦੂਸਰੇ 'ਚ ਅਰੈਸਟ ਪਾਉਂਦੇ ਆ, ਤੀਸਰੇ 'ਚ ਪਾਉਂਦੇ ਆ, ਤਾਂ ਇਹਦੇ ਨਾਲ ਇੱਕ ਸਟੇਟ ਲੰਬਾ ਸਮਾਂ ਉਸ ਆਗੂ ਨੂੰ ਉਸ ਲਹਿਰ ਤੋਂ ਪਾਸੇ ਕਰਕੇ ਉਸ ਨੂੰ ਖਤਮ ਕਰਨਾ। ਹਾਂ ਬਿਲਕੁਲ ਜੀ।
ਮਲੌਦ ਸਾਹਿਬ ਦੇ ਕਿੰਨੇ ਕੇਸ ਨੇ ਹੁਣ ਤੱਕ FIR ਇਸ ਤਰ੍ਹਾਂ ਦੇ ਸਾਰੇ?
ਦੇਖੋ, ਇਸ ਤਰ੍ਹਾਂ ਦਾ ਉਹਨਾਂ ਦੇ ਉੱਤੇ ਘੱਟੋ ਘੱਟ ਜੋ ਹੈ 42 FIR ਦਰਜ ਨੇ।
ਦਰਜ ਨੇ ਇਹ ਲੋਕ ਸੰਘਰਸ਼ ਦੀ ਧਾਰਾ ਹੇਠ ਹੀ ਨੇ ਸਾਰੇ।
ਵੱਖ-ਵੱਖ ਜੋ ਹਾਂਜੀ,
ਲੋਕਾਂ ਦੇ ਸੰਘਰਸ਼ ਦੀ ਵਜ੍ਹਾ ਇਹ ਕੇਸ ਨੇ ਸਾਰੇ ਇਹ 42 ਤੁਸੀਂ?
ਬਿਲਕੁਲ ਜੀ, ਇਹ ਕੋਈ ਉਹਨਾਂ ਦਾ ਪਰਸਨਲ ਜਾਂ ਕੋਈ ਕ੍ਰਿਮੀਨਲ ਕੋਈ ਉਸ ਤਰ੍ਹਾਂ ਦੀ ਕੋਈ ਕੇਸ ਨਹੀਂ ਹੈਗੇ,
ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ, ਦਲਿਤਾਂ ਲਈ ਜਿਹੜੀ ਲੜਾਈ, ਜਿਹੜਾ ਸੰਘਰਸ਼ ਸੀ, ਉਹਦੀ ਵਜ੍ਹਾ ਉਹਨਾਂ ਦੇ ਉੱਤੇ ਮੜੀਆਂ ਗਈਆਂ ਨੇ ਇਹ, ਜਾਣੀ ਕਿ FIR।
ਬਿਲਕੁਲ ਜੀ, ਇਹ ਉਹੀ ਨੇ ਜਿਹੜੀਆਂ ਆਪਣੇ ਹੱਕ ਸੱਚ ਦੀ ਆਵਾਜ਼ ਨੂੰ ਉਠਾਉਣ ਦੇ ਬਦਲੇ ਉਹਨਾਂ ਦੇ ਉੱਤੇ ਜਿਹੜਾ ਆ
ਉਹਨਾਂ ਦੇ ਵਿੱਚੋਂ ਇੱਕ ਪੁਰਾਣੇ ਕੇਸ ਨੂੰ ਲੈ ਕੇ ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਤੇ ਫਿਰ ਅੱਜ ਉਹਦੇ ਤੇ ਅਪਡੇਟ ਕੀ ਰਹੀ, ਕਿਉਂਕਿ ਅਦਾਲਤੀ ਪ੍ਰਕਿਰਿਆ ਦਾ ਪ੍ਰੋਸੈਸ ਅੱਗੇ ਹੁੰਦਾ?
ਉਹ 'ਚ ਇਹ ਆਈ ਕਿ ਉਹਨਾਂ ਨੂੰ ਸੰਗਰੂਰ ਦੀ ਜੇਲ੍ਹ ਦੇ ਵਿੱਚ ਜੋ ਹੈ ਭੇਜ ਦਿੱਤਾ ਗਿਆ ਆ।
ਅੱਜ
ਇਸ ਵਕਤ ਉਹ ਸੰਗਰੂਰ ਜੇਲ੍ਹ 'ਚ ਨੇ।
ਸ਼ਾਮ ਤੱਕ ਇਹ ਫੈਸਲਾ ਹੁੰਦਾ ਲਗਭਗ?
ਹਾਂਜੀ
ਜੀ। ਅੱਛਾ, ਸੰਗਰੂਰ ਜੇਲ੍ਹ 'ਚ ਹੁਣ ਉਹਨਾਂ ਨੂੰ ਕਰ ਲਿਆ ਗਿਆ। ਕੀ ਇਹ ਜ਼ਮਾਨਤੀ ਮਾਮਲਾ ਨਹੀਂ ਸੀ ਜ਼ਮਾਨਤ ਹੋ ਸਕੇ?
ਦੇਖੋ, ਅਸੀਂ ਪਹਿਲਾਂ ਤਾਂ ਸਾਨੂੰ ਅਜੇ ਤੱਕ ਇਹ ਹੁਣ ਪਤਾ ਚੱਲਿਆ ਵੀ ਕਿਸ ਧਾਰਾ ਦੇ ਅਧੀਨ ਉਹਨਾਂ ਨੇ ਅਰੈਸਟ ਕੀਤਾ ਹੈਗਾ ਆ। ਤਾਂ ਹੁਣ ਕੁਛ ਛੁੱਟੀਆਂ ਵਾਲਾ ਹੈਗਾ ਤੇ ਉਹਦੇ 'ਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹੈਗੇ ਆ।
ਕਿਹੜੀ ਧਾਰਾ ਤੁਸੀਂ ਜਿਹੜੀ ਹੁਣ ਅਰੈਸਟ ਕੀਤਾ ਉਹਨਾਂ ਨੂੰ?
ਇਹ ਜੀ ਮੈਂ ਤੁਹਾਨੂੰ ਦੇਖ ਕੇ ਦੱਸ ਸਕਦੀ ਹੈਗੀ ਆ, ਵੈਸੇ FIR number 79 ਆ, ਜਿਹਦੇ 'ਚ ਉਹਨਾਂ ਨੇ ਚੋਰੀ ਦਾ ਜਾਂ ਕੁਛ ਹੋਰ ਨਾਲ ਜੋੜ ਕੇ ਧਾਰਾਵਾਂ ਲਗਾਈਆਂ ਹੈਗੀਆਂ।
ਜਿਨ੍ਹਾਂ ਕੇਸਾਂ ਚੋਂ ਪੀਓ ਨੇ ਭਗੌੜੇ ਕਰਾਰ ਨੇ ਹਨਾ, ਉਹ ਹਾਲੇ ਬਰਕਰਾਰ ਨੇ।
ਹਾਂਜੀ।
ਠੀਕ ਹੈ। ਤੁਹਾਡੇ ਕਹਿਣ ਦਾ ਭਾਵ ਕਿ ਮਨਸ਼ਾ ਇਦਾਂ ਦੀ ਕਿ ਲੰਮਾ ਸਮਾਂ ਜੇਲ੍ਹ ਦੇ ਵਿੱਚ ਸੰਘਰਸ਼ੀ ਆਗੂ ਨੂੰ ਰੱਖਿਆ।
ਬਿਲਕੁਲ ਜੀ, ਸਾਨੂੰ ਬਿਲਕੁਲ ਸਾਫ਼ ਇਹ ਲੱਗਦੀ ਹੈਗੀ ਮਨਸ਼ਾ ਕਿ ਕਿਉਂਕਿ
ਤੇ ਪ੍ਰਤੀਕਰਮ ਕੀ ਆਉਂਦਾ ਹੈ, ਕਿਉਂਕਿ ਮਜ਼ਦੂਰਾਂ ਲਈ, ਆਮ ਲੋਕਾਂ ਲਈ ਉਹ ਲੜੇ ਭਿੜੇ, ਅੰਡਰਗਰਾਉਂਡ ਤੱਕ ਉਹਨਾਂ ਨੂੰ ਰਹਿਣ ਲਈ ਮਜਬੂਰ ਹੋਣਾ ਪਿਆ ਮਲੌਦ ਸਾਹਿਬ ਨੂੰ। ਅੱਜ ਪ੍ਰਤੀਕਰਮ ਕੀ ਆਇਆ ਤੁਹਾਡੇ ਮੁਤਾਬਕ, ਕਿਉਂਕਿ ਤੁਸੀਂ ਸਾਰੇ ਮਾਹੌਲ ਤੇ ਤੁਹਾਡੇ ਨਾਲ ਰਾਬਤਾ ਵੀ ਹੋਣਾ ਹੈ ਵੱਡੇ ਆਗੂਆਂ ਦਾ, ਛੋਟੇ ਆਗੂਆਂ ਦਾ?
ਦੇਖੋ, ਉਸ 'ਚ ਇਹ ਹੈ ਭੁਪਿੰਦਰ ਸਾਹਿਬ ਕਿ ਥੱਲੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਗੁੱਸਾ ਵੀ ਆ, ਭਾਵੁਕਤਾ ਵੀ ਜੁੜੀ ਹੋਈ ਆ ਆਪਣੇ ਆਗੂ ਦੇ ਨਾਲ। ਉਸ ਤਰ੍ਹਾਂ ਲੋਕ ਲੱਗੇ ਹੋਏ ਹੈਗੇ ਆ, ਚਾਹੁੰਦੇ ਆ ਕਿ ਉਹ ਬਾਹਰ ਆਉਣ, ਤੇ ਪਰ ਜਿਸ ਮੁਸਤੈਦੀ ਦੇ ਨਾਲ ਪੁਲਿਸ ਨੇ ਐਕਟ ਕੀਤਾ ਆ, ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਛੋਟਾ ਜਿਹਾ ਕੋਈ ਪਿੰਡ ਦਾ ਮਾਮਲਾ ਹੁੰਦਾ, ਉਹਦੇ 'ਚ ਪੁਲਿਸ ਉਸ ਤਰ੍ਹਾਂ ਦੇ ਨਾਲ ਐਕਟ ਨਹੀਂ ਕਰਦੀ, ਪਰ ਇੱਕ ਮਜ਼ਦੂਰ ਆਗੂ ਜਿਹੜੇ ਕੋਈ ਆਪਣੇ ਪਰਸਨਲ ਹਿੱਤਾਂ ਲਈ ਨਹੀਂ ਬਲਕਿ ਲੋਕਾਂ ਦੀ ਲੜਾਈ ਨੂੰ ਜਿਹੜਾ ਆ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਜਿਸ ਮੁਸਤੈਦੀ ਦੇ ਨਾਲ ਅਰੈਸਟ ਕੀਤਾ ਤਾਂ ਉਸ ਤੋਂ ਸਾਫ਼ ਸਾਨੂੰ ਲੱਗਦਾ ਆ ਕਿ ਪੁਲਿਸ ਦੀ ਮਨਸ਼ਾ ਜਾਂ ਸਰਕਾਰ ਦੀ ਮਨਸ਼ਾ ਆਮ ਆਦਮੀ ਪਾਰਟੀ ਦੀ ਮਤਲਬ ਲੰਬਾ ਸਮਾਂ ਜੇਲ੍ਹ 'ਚ ਰੱਖਣ ਦੀ ਸਾਨੂੰ।
ਪਰ ਇਹਦੇ ਵਿੱਚ ਸਵਾਲ ਇੱਕ ਵੱਖਰਾ ਵੱਖਰਾ ਉਭਰ ਕੇ ਸਾਹਮਣੇ ਆਉਂਦਾ ਹੈ ਦਿਓਲ ਮੈਮ, ਕਿ ਸਰਕਾਰ, ਪੰਜਾਬ ਸਰਕਾਰ ਦੀ ਮਨਸ਼ਾ ਹੁਣ ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਲਈ ਹੈ ਨਾ, ਕਿ ਮਨਰੇਗਾ ਦੇ ਖਿਲਾਫ ਉਹਨਾਂ ਨੇ ਇਜਲਾਸ ਇੱਕ ਦਿਨ ਦਾ ਸੱਦ ਲਿਆ, ਤੇ ਮਲੌਦ ਸਾਹਿਬ ਵੀ ਮਜ਼ਦੂਰਾਂ ਲਈ ਹੀ ਲੜ ਰਹੇ ਨੇ, ਤਾਂ ਫਿਰ ਇਹ ਤਾਂ ਸਗੋਂ ਹੱਲਾਸ਼ੇਰੀ ਦੇਣ ਦੀ ਲੋੜ ਸੀ ਮਲੌਦ ਸਾਹਿਬ ਨੂੰ, ਇਹ ਹੋਇਆ ਉਲਟ। ਇਹ ਕਹਾਣੀ ਨੂੰ ਥੋੜ੍ਹਾ ਜਿਹਾ ਖੋਲ੍ਹੋ।
ਨਹੀਂ ਦੇਖੋ, ਬਿਲਕੁਲ ਭਿੰਡਰ ਸਾਹਿਬ, ਤੁਹਾਨੂੰ ਪਹਿਲਾਂ ਹੀ ਕਿਹਾ ਕਿ ਇਹ ਦੋਗਲਾ ਚਿਹਰਾ ਆ। ਇਹ ਆਮ ਆਦਮੀ ਪਾਰਟੀ ਇੱਕ ਇਨਕਲਾਬ ਦਾ ਨਾਅਰਾ ਲੈ ਕੇ ਨਕਲੀ ਭਗਤ ਸਿੰਘ ਜਿਹੜਾ ਆ ਬਣਨ ਦੀ ਇੱਕ ਕੋਸ਼ਿਸ਼ ਜਿਹੜੀ ਉਹਨਾਂ ਨੇ ਕੀਤੀ, ਪਰ ਉਹ ਅਸਲੀ ਇਨਕਲਾਬ ਦੇ ਲਈ ਜੋ ਚੀਜ਼ ਚਾਹੀਦੀ ਹੈ ਉਹ ਨਹੀਂ ਹੈ ਇਹਨਾਂ ਕੋਲ। ਇਹ ਇਨਕਲਾਬ ਦਾ ਨਾਅਰਾ ਲਾ ਕੇ ਲੋਕਾਂ ਦੇ ਵਿੱਚ ਆਏ ਆ, ਪਰ ਅੱਜ ਜਿਹੜਾ ਆ ਉਹ ਬਿਲਕੁਲ ਦੋਗਲਾ ਚਿਹਰਾ। ਉਹ ਨਾ ਦਲਿਤ ਆਗੂਆਂ ਦੇ ਨਾਲ ਮੀਟਿੰਗ ਕਰਦੇ ਆ, ਉਹਨਾਂ ਨੂੰ ਆਮ ਦਲਿਤ ਲੋਕਾਂ ਕੋਲੋਂ ਮੁਸ਼ਕ ਆਉਂਦਾ। ਕਿਸੇ ਵੇਲੇ ਇਹੀ ਭਗਵੰਤ ਮਾਨ ਸੀ, ਜਦੋਂ ਬਾਲਦ ਕਲਾਂ ਵਾਲਾ ਕੇਸ ਹੋਇਆ ਤਾਂ ਵੱਟਾਂ ਤੇ ਬੈਠ ਕੇ ਇਹ ਕਿਸੇ ਵਕਤ ਜਥੇਬੰਦੀ ਨੂੰ ਇਹ ਕਹਿੰਦੇ ਹੁੰਦੇ ਸੀ ਕਿ ਮੈਨੂੰ ਵੀ ਬੁਲਾਓ, ਮੈਂ ਵੀ ਇਸ ਤੁਹਾਡੇ ਹੱਕ ਵਿੱਚ ਆਇਆ। ਝਲੂਰ ਕਾਂਡ ਦੇ ਵੇਲੇ ਇਹ ਆ ਕੇ ਧਰਨੇ ਦੇ ਵਿੱਚ ਬੈਠਦੇ ਰਹੇ ਆ।
ਤੇ ਅੱਜ ਉਹੀ ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਆਇਆ ਤੇ ਉਹ ਉਹੀ ਰੂਪ ਦਿਖਾਇਆ ਜਿਹੜਾ ਦੂਸਰੀਆਂ ਪਾਰਟੀਆਂ ਨੇ ਦਿਖਾਇਆ, ਬਲਕਿ ਉਹਨਾਂ ਨਾਲੋਂ ਜ਼ਿਆਦਾ ਕਰੂਰ ਰੂਪ ਦੇ ਵਿੱਚ ਸਾਹਮਣੇ ਆਏ ਹੈਗੇ ਆ। ਤਾਂ ਇਹ ਬਿਲਕੁਲ ਸਰਕਾਰ ਦਾ ਦੋਗਲਾ ਕਿਰਦਾਰ ਆ। ਤੇ ਦੂਜੇ ਪਾਸੇ ਜਿਹੜਾ RSS ਜਾਂ BJP ਦਾ ਇੱਕ ਫਾਸ਼ੀਵਾਦੀ ਹੱਲਾ ਆ ਸਾਡੇ ਦੇਸ਼ ਦੇ ਅੰਦਰ, ਉਹਦੀ ਪੈੜ ਦੇ ਵਿੱਚ ਪੈੜ ਰੱਖਣ ਦੀ ਜਿਹੜੀ ਆ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਰ ਇਸ ਮਾਹੌਲ ਦੇ ਵਿੱਚ BJP RSS ਦਾ ਜ਼ਿਕਰ ਆਪਾਂ ਕਿਵੇਂ ਕਰਾਂਗੇ? ਮਾਹੌਲ ਤਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਮਜ਼ਦੂਰ ਆਗੂ ਦਾ ਜੀ।
ਦੇਖੋ ਜੀ, ਇੱਕ ਗੱਲ ਸਾਫ਼-ਸਾਫ਼ ਹੈਗੀ ਆ ਕਿ BJP RSS ਸਾਡੇ ਦੇਸ਼ ਦੇ ਅੰਦਰ ਮਨੂ ਸਮ੍ਰਿਤੀ ਨੂੰ ਲਾਗੂ ਕਰਨਾ ਚਾਹੁੰਦੀ ਹੈ ਤੇ ਉਹ ਉਸ ਕਿਸਮ ਦੀਆਂ ਜਿਹੜੀਆਂ ਨੀਤੀਆਂ ਨੇ, ਚਾਹੇ ਉਹ 4 ਲੇਬਰ ਕੋਡਸ ਨੇ, ਚਾਹੇ ਮਨਰੇਗਾ ਸਕੀਮ ਹੈ, ਇਹਦੇ ਵਿੱਚ ਜੋ ਚੇਂਜਸ ਉਹਨਾਂ ਨੇ ਲੈ ਕੇ ਆਉਂਦੇ ਨੇ, ਜਾਂ ਬਿਜਲੀ ਸੋਧ ਬਿੱਲ ਦੀ ਜੇ ਗੱਲ ਕਰੀਏ ਤਾਂ ਉਹ ਟੋਟਲ ਜਿਹੜਾ ਆ ਲੋਕਾਂ ਨੂੰ ਭਿਖਾਰੀਆਂ ਤੋਂ ਭੈੜੇ ਬਣਾਉਣ ਜਾ ਰਹੀ ਹੈਗੀ ਆ। ਤਾਂ ਉਹ ਦੂਜੇ ਪਾਸੇ ਇਸ ਦੇਸ਼ ਦੇ ਵਿੱਚ ਜਿਹੜਾ ਜਾਤੀ ਪਾਤ ਦਾ ਢਾਂਚਾ ਆ ਉਹਨੂੰ ਲਗਾਤਾਰ ਮਜ਼ਬੂਤ ਕਰਨ ਦੀ ਤੇ ਮਨੂਵਾਦ ਦੀ ਜਿਹੜੀ ਜਾਤ ਪਾਤ ਆਧਾਰਿਤ ਸਮਾਜ, ਔਰਤਾਂ ਬਹੁਤ ਭੈੜੀ ਹਾਲਤ ਵਾਲਾ ਸਮਾਜ ਬਣਾਉਣਾ ਚਾਹੁੰਦੀ ਆ। ਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਜੋ ਕਰ ਸਕਦੀ ਆ ਉਹ ਨਾ ਕਰਕੇ ਬਲਕਿ ਇੱਕ ਉਹ ਹੋਣ ਦਾ ਵਿਖਾਵਾ ਕਰ ਰਹੀ ਆ, ਤਾਂ ਉਹ ਸਾਫ਼-ਸਾਫ਼ ਜ਼ਾਹਰ ਹੁੰਦਾ ਕਿ ਉਹ ਕਿਹਦੇ ਹੱਕ 'ਚ ਜਾਂਦੀ। ਉਹ ਵੀ ਜੇ ਮੰਨ ਲਓ ਕਿ ਇਹਨਾਂ ਨੇ ਕੁਛ ਕਰਨਾ ਆ ਤਾਂ ਜਦੋਂ ਉਹ ਵੱਖ-ਵੱਖ ਚੀਜ਼ਾਂ ਲੈ ਕੇ ਆ ਰਹੇ ਨੇ, ਵੱਖ-ਵੱਖ ਕਾਨੂੰਨ ਲੈ ਕੇ ਆ ਰਹੇ ਨੇ, ਤਾਂ ਜੇ ਇਹ ਪੰਜਾਬੀ ਦੇ ਲੋਕਾਂ ਦੇ ਹਮਾਇਤੀ ਹੋਣ ਤਾਂ ਇਹ ਉਹਨਾਂ ਦੇ ਖਿਲਾਫ ਖੜੇ ਹੋਣ, ਡਟ ਕੇ ਵਿਧਾਨ ਸਭਾਵਾਂ ਦੇ ਵਿੱਚ ਮਤੇ ਪਾਉਣ। ਹੋਰ ਸਟੇਟਾਂ ਬਹੁਤ ਸਾਰੀਆਂ ਇੱਦਾਂ ਕਰ ਰਹੀਆਂ ਨੇ।
ਖੈਰ, ਮਨਰੇਗਾ ਦੇ ਖਿਲਾਫ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਵੱਡਾ ਸਟੈਂਡ ਲੈ ਲਿਆ। ਵੱਡੀ ਹਕੂਮਤ ਹੈ ਦੇਸ਼ ਦੀ ਮੋਦੀ ਸਰਕਾਰ ਦੀ, ਇਹਦੇ ਖਿਲਾਫ ਵੱਡਾ ਜਹਾਜ਼ ਉਹਨਾਂ ਨੇ ਇੱਕ ਦਿਨ ਦਾ ਇਜਲਾਸ ਸੱਦਿਆ। ਇਹਨੂੰ
ਦੇਖੋ, ਸਾਨੂੰ ਇਹ ਲੱਗਦਾ ਕਿ ਠੀਕ ਹੈ ਉਹਨਾਂ ਨੇ ਇਹ ਮਤਾ ਪਾਇਆ, ਉਹ ਮਜ਼ਦੂਰਾਂ ਦੀ ਵੋਟ ਲੈਣਾ ਚਾਹੁੰਦੇ ਆ, ਵੋਟ ਬੈਂਕ ਤੋਂ ਗਾਂਹ ਉਹ ਨਹੀਂ ਸੋਚਦੇ। ਪਰ ਜੇ ਅਸੀਂ ਕਹਿੰਦੇ ਹਾਂ ਕਿ ਉਹ ਸੱਚੀ ਮਜ਼ਦੂਰ ਹਿਤੈਸ਼ੀ ਨੇ, ਠੀਕ ਹੈ, ਤਾਂ ਫਿਰ ਉਹਨਾਂ ਨੂੰ ਲੇਬਰ ਕੋਡ ਦੇ ਉੱਤੇ ਵੀ ਲਿਆ ਕੇ ਮਤਾ ਪਾਉਣਾ ਚਾਹੀਦਾ ਕਿ ਅਸੀਂ ਨਹੀਂ ਲਾਗੂ ਕਰਾਂਗੇ, ਅਸੀਂ ਆਪਣੇ ਮਜ਼ਦੂਰਾਂ ਨੂੰ ਇਹਨਾਂ ਨੂੰ ਅਸੀਂ ਵੱਧ ਦਿਹਾੜੀ ਦੇਵਾਂਗੇ, ਅਸੀਂ ਤੈਅ ਕਰਾਂਗੇ ਕਿ ਕਿੰਨੀ ਦਿਹਾੜੀ ਦੇਣੀ ਹੈ ਜਾਂ ਕਿਸ ਤਰ੍ਹਾਂ ਦਾ ਕਾਨੂੰਨ ਲਾਗੂ ਕਰਨਾ।
ਲੇਬਰ ਕੋਡ ਦੀ ਕੀ ਖਾਮੀ ਹੈ ਜਿਹੜੀ ਜਿਹਦੇ ਚ ਮਜ਼ਦੂਰਾਂ ਲਈ ਉਹ ਨੁਕਸਾਨਦੇਹ ਗੱਲ ਬਣਦੀ ਹੈ?
ਦੇਖੋ, ਪਹਿਲੀ ਚੀਜ਼ ਤਾਂ ਇਹੀ ਆ ਕਿ ਜਿਹੜੀ ਮਜ਼ਦੂਰਾਂ ਨੇ ਲੜ ਕੇ 8 ਘੰਟੇ ਦੀ ਦਿਹਾੜੀ ਕਰਵਾਈ ਸੀਗੀ ਉਹਨੂੰ ਹੀ ਖਤਮ ਕਰਦਾ ਸਿੱਧੇ ਰੂਪ ਦੇ ਵਿੱਚ। 12 ਘੰਟੇ ਦੀ ਦਿਹਾੜੀ ਜਿਹੜੀ ਦਾ ਪਹਿਲੀ ਪ੍ਰੋਵੀਜ਼ਨ ਹੈਗੀ ਆ। ਦੂਸਰਾ, ਜਿਹੜੀ ਪਹਿਲਾਂ ਇੱਕ ਮਤਲਬ ਛਾਂਟੀ ਕਰਨ ਤੋਂ ਪਹਿਲਾਂ ਸੋਚਿਆ ਜਾਂਦਾ ਸੀ, ਹੁਣ 400 ਮਜ਼ਦੂਰਾਂ ਦੀ ਇੱਕ ਛੇਤੀ, ਬਹੁਤ ਛੇਤੀ ਛਾਂਟੀ ਕਰਨ ਦਾ ਜਿਹੜਾ ਸਵਾਲ ਆ ਵੀ ਉਹ 400 ਮਜ਼ਦੂਰ ਨੂੰ ਇੱਕੋ ਵਕਤ ਛਾਂਟੀ ਕੀਤੀ ਜਾ ਸਕਦੀ ਆ। ਇਸ ਤਰ੍ਹਾਂ ਦੀਆਂ ਮਜ਼ਦੂਰ ਵਿਰੋਧੀ ਬਹੁਤ ਸਾਰੀਆਂ ਉਹਦੇ ਵਿੱਚ ਚੀਜ਼ਾਂ ਆਈਆਂ ਹੈਗੀਆਂ ਨੇ ਲੇਬਰ ਕੋਡ ਦੇ ਵਿੱਚ, ਜਿਸ ਦੇ ਉੱਤੇ ਇਹਨਾਂ ਨੂੰ ਬੋਲਣਾ ਚਾਹੀਦਾ। ਦਿਹਾੜੀ ਦਾ ਸਵਾਲ ਆ, ਦਿਹਾੜੀ ਕਿਸ ਤਰ੍ਹਾਂ ਨਾਲ ਤੈਅ ਹੋਊਗੀ? ਮੰਨ ਲਓ ਡੀਸੀ ਰੇਟ ਜਾਂ ਜੋ ਸਾਰਾ ਕੁਛ ਹੈ, ਉਹ ਤਾਂ ਸਟੇਟ ਕਰ ਸਕਦੀ ਹੈ, ਪਰ ਸਟੇਟ ਉਸ ਦੇ ਉੱਤੇ ਬੋਲਣ ਦੀ ਬਜਾਏ ਜੋ ਚੀਜ਼ ਉਹਨਾਂ ਨੂੰ ਸੂਟ ਕਰ ਰਹੀ ਹੈ, ਨਰੇਗਾ ਦੇ ਉੱਤੇ ਸਿਰਫ ਰੌਲਾ ਪਾ ਕੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਏ ਹਾਂ, ਇਕੱਲਾ ਇਹਦੇ ਨਾਲ ਨਹੀਂ, ਕਿਉਂਕਿ ਇਹਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਲੱਗਦਾ ਕਿ ਸਾਨੂੰ ਵੀ 40% ਦੇਣਾ ਪੈਣਾ ਹੈਗਾ ਆ। ਤਾਂ ਇਹ ਕਿਤੇ ਨਾ ਕਿਤੇ ਨੋ ਡਾਊਟ ਬੀਜੇਪੀ ਇਹ ਠੀਕ ਨਹੀਂ ਕਰ ਰਹੀ, ਪਰ ਪੰਜਾਬ ਸਰਕਾਰ ਦੂਸਰੀ ਚੀਜ਼ ਤੇ ਵੀ ਲੈ ਕੇ ਆਵੇ ਨਾ, ਜਿਹੜੀ ਮਜ਼ਦੂਰਾਂ ਦੇ ਖਿਲਾਫ ਇੱਕ ਕਾਨੂੰਨ ਆਇਆ ਹੈ ਬਿਲਕੁਲ 12 ਘੰਟੇ ਦੀ ਦਿਹਾੜੀ, ਜਦੋਂ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਪੰਜਾਬ ਦੇ ਅੰਦਰ ਲਾਗੂ ਕੀਤੀ 12 ਘੰਟੇ ਦੀ ਦਿਹਾੜੀ।
ਪੰਜਾਬ ਵਿੱਚ ਸਭ ਤੋਂ ਪਹਿਲਾਂ ਲਾਗੂ ਹੁੰਦੀ ਹੈ ਜੀ?
ਬਿਲਕੁਲ ਜੀ, ਇਹਨਾਂ ਨੇ ਸਭ ਤੋਂ ਪਹਿਲਾਂ ਇਹਦਾ ਮਤਲਬ ਆਰਡਰ ਜਾਰੀ ਕੀਤੇ ਹੈਗੇ 12 ਘੰਟੇ ਦੀ ਦਿਹਾੜੀ ਦੇ।
ਖੈਰ, ਹੁਣ ਇਹ ਮਾਮਲਾ ਜੇ ਆਪਾਂ ਮਲੌਦ ਸਾਹਿਬ ਦੇ ਇਰਦ ਗਿਰਦ ਰੱਖੀਏ ਤਾਂ ਲੋਕ ਜਿਹੜਾ ਭੋਏ ਜਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਕੋਈ ਅਗਲਾ ਸੰਘਰਸ਼ ਆਰੰਭਣ ਦਾ ਤਹੱਈਆ, ਕੋਈ ਇੱਦਾਂ ਦੀ ਮੀਟਿੰਗ, ਇੱਦਾਂ ਦੇ ਫੈਸਲੇ ਆਗੂਆਂ ਦਰਮਿਆਨ ਕਿਵੇਂ ਆਪਾਂ ਵੇਖ ਸਕਦੇ ਹਾਂ ਕੋਈ?
ਦੇਖੋ, ਇਸ 'ਚ ਭਿੰਡਰ ਸਾਹਿਬ, ਮੈਨੂੰ ਵੀ ਇਹ ਜਾਣਕਾਰੀ ਮਿਲੀ ਹੈ ਕਿ 4 ਤਰੀਕ ਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸਾਥੀਆਂ ਨੇ ਮੀਟਿੰਗ ਰੱਖੀ ਆ। ਉਸ ਦੇ ਵਿੱਚ ਤੈਅ ਕਰਨਗੇ ਕਿ ਕੀ ਕਰਨਾ ਹੈਗਾ। ਬਾਕੀ ਉਹਨਾਂ ਨੇ ਪਿੰਡਾਂ ਦੇ ਅੰਦਰ ਅਰਥੀਆਂ ਫੂਕਣ ਦੀ ਪੰਜਾਬ ਸਰਕਾਰ ਦੀਆਂ ਜਿਹੜਾ ਆ ਕਾਲ ਦਿੱਤੀ ਹੋਈ ਆ ਤੇ ਲੋਕ ਉਹਨੂੰ ਲਾਗੂ ਕਰ ਰਹੇ ਹੈਗੇ।
ਕਿੱਥੇ ਮੀਟਿੰਗ ਰੱਖੀ 4 ਵਾਲੀ?
ਹਾਂਜੀ,
4 ਵਾਲੀ ਕਿੱਥੇ ਰੱਖੀ ਹੈ, ਪਟਿਆਲੇ ਜਾਂ ਚੰਡੀਗੜ੍ਹ ਜਾਂ ਨਾਭੇ?
ਇਹ ਮੈਨੂੰ ਨਹੀਂ ਪਤਾ ਜੀ, ਇਹ ਮੈਨੂੰ ਲੱਗਦਾ ਕਿ ਹਾਂ ਕਿੱਥੇ ਰੱਖੀ ਹੈ।
ਠੀਕ ਹੈ। ਕਹਿੰਦਾ ਭਾਵ ਕਿ ਮਲੌਦ ਸਾਹਿਬ ਜਿਹੜੇ ਅਰੈਸਟ ਹੁੰਦੇ ਆ, ਇਹ ਸਾਰੇ ਮਾਹੌਲ ਦੇ ਵਿੱਚ ਜਿਵੇਂ ਆਪਾਂ ਚਰਚਾ ਕੀਤੀ ਤੇ ਅੱਜ ਸ਼ਾਮ ਤੱਕ ਉਹਨਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਭੇਜ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਤੇ ਮੋਟੇ ਤੌਰ ਤੇ ਤੁਸੀਂ ਇਸ ਸਾਰੇ ਮਾਹੌਲ ਦੇ ਵਿੱਚ ਲੋਕ ਆਗੂਆਂ ਨੂੰ, ਮਜ਼ਦੂਰ ਆਗੂਆਂ ਨੂੰ ਤੇ ਮਜ਼ਦੂਰਾਂ ਨੂੰ ਕੋਈ ਸੁਨੇਹਾ, ਕੋਈ ਸੱਦਾ ਦੇਣਾ ਚਾਹੁੰਦੇ ਹੋ ਬਤੌਰ ਜੀਵਨ ਸਾਥਣ ਮਲੌਦ ਤੇ ਖੁਦ ਤੁਸੀਂ ਆਪ ਹੀ ਮਹਿਲਾ ਆਗੂ, ਸੰਘਰਸ਼ੀ ਆਗੂ ਜੀ?
ਦੇਖੋ, ਅਸੀਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਪਣੇ ਜਿਹੜੇ ਸੰਘਰਸ਼ ਦੇ ਲਈ ਜਾਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਜਿਸ ਤਰ੍ਹਾਂ ਦੇ ਅੱਜ ਹਮਲੇ ਨੇ, ਸਾਡੇ ਮਜ਼ਦੂਰਾਂ ਨੂੰ ਚੇਤਨ ਹੋ ਕੇ ਜਥੇਬੰਦ ਹੋਣ ਦੀ ਲੋੜ ਆ ਤੇ ਉਹਨਾਂ ਨੂੰ ਜਥੇਬੰਦ ਹੋ ਕੇ ਆਪਣੀ ਇਸ ਲੜਾਈ ਨੂੰ ਜਿਹੜਾ ਆ ਲੜਨਾ ਚਾਹੀਦਾ ਤੇ ਇਸ ਸੰਘਰਸ਼ ਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੀਦਾ।
ਜੀ ਬਿਲਕੁਲ। ਖੈਰ, ਦਰਸ਼ਕਾਂ ਤੇ ਆਪਣੇ ਸੁਨੇਹੇ ਨੂੰ ਦੱਸ ਦਈਏ ਕਿ ਇਸ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਖਾਸ ਤੌਰ ਤੇ ਜਿਹੜਾ ਮੁਕੇਸ਼ ਮਲੌਦ ਜਿਹੜੇ ਸੰਘਰਸ਼ੀ ਆਗੂ ਨੇ, ਲੋਕ ਆਗੂ, ਮਜ਼ਦੂਰ ਆਗੂ, ਦਲਿਤ ਆਗੂ, ਉਹਨਾਂ ਦੀ ਗ੍ਰਿਫਤਾਰੀ ਤੇ ਗ੍ਰਿਫਤਾਰੀ ਦੇ ਇਰਦ ਗਿਰਦ, ਉਹਦੇ ਇਰਦ ਗਿਰਦ ਜਿਹੜੇ ਹੋਰ ਸਾਰੇ ਸਵਾਲ, ਉਹ ਸਾਰੇ ਜਿਹੜੇ ਖੋਲ੍ਹੇ ਆ, ਕਹਿ ਸਕਦੇ ਆ ਕਿ ਉਹਨਾਂ ਦੇ ਜੀਵਨ ਸਾਥਣ ਤੇ ਜਿਹੜੇ ਖੁਦ ਇਸਤਰੀ ਜਾਗਰਤੀ ਮੰਚ ਪੰਜਾਬ ਦੇ ਜਨਰਲ ਸਕੱਤਰ ਨੇ, ਖੁਦ ਉਹ ਮਹਿਲਾ ਸੰਘਰਸ਼ੀ ਆਗੂ ਨੇ, ਬੀਬੀ ਅਮਨਦੀਪ ਕੌਰ ਦਿਓਲ ਜੀ। ਸੋ ਦਿਓਲ ਮੈਮ, ਚੈਨਲ ਲਈ ਤੁਸੀਂ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ ਬਹੁਤ ਬਹੁਤ।
e-Mission Punjabi.